ਮਿਲ ਜਾਏਗਾ। ਜਿਹੜੀ ਸਰਵ ਸਵੱਛਤਾ ਅਭਿਆਨ ਹੈ, ਹਰ ਘਰ ਇੱਕ ਸੀਟ ਟਾਇਲਟ ਹੋਵੇ, ਉਹਦੇ ਵਿੱਚ ਦਸ ਹਜ਼ਾਰ ਤਕਰੀਬਨ ਦਸ ਕਰੋੜ ਦੇ ਲੱਗ ਜਗੇ ਟਾਇਲਟਸ ਜਿਹੜੀਆਂ ਵਾ ਉਹ ਪਿੰਡਾਂ ਦੇ ਵਿੱਚ, ਉਹਨਾਂ ਕਸਬਿਆਂ 'ਚ ਬਣਾਈਆਂ ਗਈਆਂ। ਮੈਂ ਨਿੱਕੀਆਂ ਗੱਲਾਂ ਨਹੀਂ, ਇਹ ਬਹੁਤ ਵੱਡੀਆਂ ਅੱਜ ਇੰਨੀ।
ਰੋਹਿਤ ਜੀ, ਰੋਹਿਤ ਜੀ, ਤੁਹਾਡੇ ਕੋਲ ਜਾਣਨਾ ਚਾਹਾਂਗਾ ਕਿ ਕਿਹਾ ਸੀ ਨਸ਼ੇ ਦੀ ਵੀ ਗੱਲ ਹੋਏਗੀ, ਸਾਰੀਆਂ ਗੱਲਾਂ ਕੀਤੀਆਂ ਜਾਣਗੀਆਂ। ਸਭ ਤੋਂ ਪਹਿਲੇ ਕਹਿਣਾ ਚਾਹਾਂਗਾ ਕਿ ਜਦੋਂ ਵੀ ਕੋਈ ਡਿਬੇਟ ਹੁੰਦੀ ਹੈ ਕਿ ਕਾਂਗਰਸੀ ਉੱਥੇ ਪਹੁੰਚਦੇ ਕਿਉਂ ਨਹੀਂ ਵੱਡੀ ਗਿਣਤੀ ਵਿੱਚ, ਕੋਈ ਇੱਕ ਦੋ ਜਾਣੇ ਕਿਉਂ ਪਹੁੰਚਦੇ ਆ?
ਦੇਖੋ ਜੀ, ਤੁਸੀਂ ਮੈਨੂੰ ਪਹਿਲੇ ਸੱਦੇ ਤੇ ਬੁਲਾਇਆ, ਮੈਂ ਭੱਜ ਕੇ ਆਇਆ, ਠੀਕ ਹੈ ਨਾ ਜੀ। ਮੈਂ ਵੀ ਭਾਜੀ ਉਹਨਾਂ ਦਾ ਜੂਨੀਅਰ ਹਾਂ, ਠੀਕ ਹੈ, ਅਸੀਂ ਇਕੱਠੇ ਪੜ੍ਹੇ ਖੇਲੇ ਹਾਂ। ਗੱਲ ਹੈਗੀ ਹੈ ਜੀ, ਦੇਖੋ ਅੱਜ ਆਪਾਂ ਆਪਣਾ ਪ੍ਰਧਾਨ ਮੰਤਰੀ ਚੁਣਨਾ। ਸਾਡੇ ਜਿਹੜੇ ਪ੍ਰਧਾਨ ਮੰਤਰੀ ਸੀਗੇ, ਜਿਹੜੇ ਹੁਣ ਕਰੰਟ ਵੀ ਹੈਗੇ ਆ, ਇਹ ਕਹਿੰਦੇ ਸੀਗੇ ਮੈਂ ਚੌਂਕੀਦਾਰ ਹਾਂ, ਮੈਂ ਗਰੀਬ ਦਾ ਬੱਚਾ ਆ, ਮੈਂ ਚਾਹ ਵੇਚਣ ਵਾਲਾ ਵਾਂ, ਮੈਂ ਇੰਨੇ ਬਹਿਰੂਪੀਆ। ਇਹੋ ਜਿਹਾ ਚੌਂਕੀਦਾਰ ਸਾਨੂੰ ਨਹੀਂ ਚਾਹੀਦਾ ਜਿਹਨੇ ਅੰਬਾਨੀ ਅਡਾਨੀ ਨੂੰ ਬਾਹਰ ਭਜਾਤਾ। ਮੇਰੀ ਇੱਕ ਚੀਜ਼ ਦੱਸੋ ਮੈਨੂੰ, ਮੈਨੂੰ ਤੇ ਲੱਗਦਾ ਪ੍ਰਧਾਨ ਮੰਤਰੀ ਨਹੀਂ, ਇਹਦਾ ਨਾਂ ਖਰਾਬ ਮੰਤਰੀ ਪਾਣਾ ਚਾਹੀਦਾ, ਜਿਨ੍ਹਾਂ ਨੇ ਲੋਕਾਂ ਨੌਜਵਾਨਾਂ ਦਾ ਰੋਜ਼ਗਾਰ ਖਰਾਬ ਕੀਤਾ, ਜਿਨੇ ਦੇਸ਼ ਦੀ ਅਰਥ ਵਿਵਸਥਾ ਖਰਾਬ ਕੀਤੀ।
ਤੇ ਰਾਹੁਲ ਰਾਹੁਲ ਗਾਂਧੀ ਨੇ ਚੌਂਕੀਦਾਰ ਨੂੰ ਚੋਰ ਕਹਿਤਾ।
ਚੋਰ ਹੈਗਾ ਹੀ ਹੈ ਜੀ, ਦੇਖੋ ਉਹਨਾਂ ਦੇ ਕਿਹੜਾ ਨਹੀਂ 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 ਨਹੀਂ, ਉਹ ਚੌਂਕੀਦਾਰ ਦੇਖੋ, ਚੌਂਕੀਦਾਰ ਕੌਣ ਰੱਖਦਾ?
ਨਹੀਂ, ਆਮ ਚੌਂਕੀਦਾਰ ਦੇ ਭਾਵਨਾ ਨਾਲ ਖੇਡਿਆ ਗਿਆ।
ਚੌਂਕੀਦਾਰ ਇੱਕ ਅਮੀਰ ਆਦਮੀ ਰੱਖਦਾ, ਗਰੀਬ ਆਦਮੀ ਕੋ।
ਆਮ ਆਦਮੀ ਆਮ ਆਦਮੀ ਪਾਰਟੀ ਕੋ ਪੁੱਛ ਲੈਂਦੇ ਆ, ਕੀ ਕਹਿਣਾ ਚਾਹੁੰਦੇ ਜੇ? ਚੌਂਕੀਦਾਰ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਕਿ ਮੈਂ ਚੌਂਕੀਦਾਰ ਤੇ ਰਾਹੁਲ ਗਾਂਧੀ ਨੇ ਕਹਿਤਾ ਕਿ ਮੈਂ ਚੌਂਕੀਦਾਰ ਜਿਹੜਾ ਚੋਰ ਵਾ, ਕਿਹਨੂੰ ਸਹੀ ਮੰਨਦੇ ਜੇ?
ਦੇਖੀਏ, ਅਸੀਂ ਤੇ ਆਪਣੀ ਪੰਜਾਬ ਦੀ ਗੱਲ ਕਰੀਏ ਤੇ ਚੌਂਕੀਦਾਰ ਚੋਰ ਤੇ ਹੈ ਹੀ ਆ।
ਕੀ ਕਹਿਣਾ ਚਾਹੋਗੇ? ਨਸ਼ੇ ਦਾ ਜਿਹੜਾ ਮੁੱਦਾ ਵਾ ਉਹ ਵੀ ਬਹੁਤ ਘਟਿਆ ਪਿਆ, ਕੀ ਕਹਿਣਾ ਚਾਹੋਗੇ? ਤੁਸੀਂ ਦੱਸੋ,
ਭਾਜੀ, ਕਾਂਗਰਸ ਸਰਕਾਰ ਨੇ ਗੁਟਕਾ ਸਾਹਿਬ ਫੜ ਕੇ ਸਹੁੰ ਤੇ ਖਾਧੀ, ਨਸ਼ੇ ਚਾਰ ਹਫ਼ਤੇ ਮੁਕਤ ਕਰ ਦਾਂਗੇ। ਬੈਸ ਬ੍ਰਦਰ ਸਾਹਿਬ ਤੇ ਜਾ ਕੇ ਕਮਿਸ਼ਨਰ ਸਾਹਿਬ ਕੋਲ ਪੇਸ਼ ਹੋ ਗਿਆ, ਨਸ਼ਾ ਵਿਕਦਾ ਪਿਆ ਜੇ। ਅੱਜ ਸਾਡੇ ਅੰਮ੍ਰਿਤਸਰ 'ਚ ਕਹਿਣਾ ਕਿ ਜਾਓ ਨਸ਼ਾ ਲਿਆ ਕੇ ਦਿਖਾਓ, ਤੇ ਮੈਂ ਕਹਿੰਦਾ ਅੱਧਾ ਅੰਮ੍ਰਿਤਸਰ ਨਸ਼ਾ ਇਕੱਠਾ ਕਰ ਦੇਗਾ। ਕਿਹੜੇ ਹਿਸਾਬ ਨਾਲ ਕਹਿੰਦਾ ਨਸ਼ਾ ਕੰਟਰੋਲ ਹੋ ਗਿਆ? ਹੱਲੇ ਕੱਲ ਅੱਧਾ ਕਿਲੋ ਕੀ ਇਹਨਾਂ ਦਾ ਸਮੈਕ ਕੋਟ ਖਾਲਸਾ ਫੜੀ ਗਈ ਹੈ, ਉਸ ਤੋਂ ਬਾਅਦ ਰਵਨੀਤ ਬਿੱਟੂ ਕੋਲ ਜਾ ਕੇ ਪੇਟੀ ਸ਼ਰਾਬ ਦੀ ਫੜੀ। ਕਿਹੜੇ ਹਿਸਾਬ ਨਾਲ ਕਹਿੰਦੇ ਪਏ ਆ? ਕਿਹੜੇ ਹਿਸਾਬ ਨਾਲ ਕਹਿੰਦੇ ਨਸ਼ਾ ਘਟ ਗਿਆ? ਜਵਾਬ ਦੇਣਾ ਚੀਜ਼ ਦਾ।
ਨਸ਼ਾ ਕਿਹੜੇ ਹਿਸਾਬ ਨਾਲ ਘਟ ਗਿਆ? ਤੁਸੀਂ ਦੱਸੋ, ਤੁਹਾਡੇ ਕੋਲ ਜਵਾਬ ਲਵਾਂਗੇ, ਤੁਹਾਡੇ ਕੋਲ ਵੀ ਲਵਾਂਗੇ। ਤੁਹਾਡੇ ਕੋਲ ਜਵਾਬ ਸਭ ਤੋਂ ਪਹਿਲੇ ਲਵਾਂਗੇ ਕਿ ਨਸ਼ਾ ਕਿਹੜੇ ਹਿਸਾਬ ਨਾਲ ਘਟ ਗਿਆ, ਕਿ ਜਾ ਕੇ ਨਸ਼ਾ ਘਟ ਗਿਆ ਵਾ, ਕੀ ਕਹਿਣਾ ਚਾਹੋਗੇ?
ਜੀ, ਨਸ਼ਾ ਤੇ ਬਿਲਕੁਲ ਘਟਿਆ ਹੈ। ਦੇਖ ਰਹੇ ਹੈ ਕਿ ਦਿਨ ਪ੍ਰਤੀ ਦਿਨ ਸਖਤੀ ਵੱਧ ਰਹੀ ਹੈ।
ਪਰ ਫੜਿਆ ਗਿਆ ਇੱਕ ਕਿਲੋ ਹੀਰੋਇਨ ਅੱਜ ਵੀ ਫੜੀ ਗਈ।
ਜੇ ਫੜੀ ਗਈ ਹੈ, ਕਿਉਂ ਫੜੀ ਗਈ ਹੈ? ਜੇ ਸਖਤੀ ਹੈ ਤੇ ਫੜੀ ਗਈ ਹੈ, ਜੇ ਸਖਤੀ ਨਹੀਂ ਹੁੰਦੀ ਤੇ ਫੜੀ ਕਿੱਥੋਂ ਜਾਂਦੀ? ਉਹ ਤੇ ਡਿਸਟ੍ਰੀਬਿਊਟ ਹੁੰਦੀ ਲੋਕਾਂ ਦੇ ਵਿੱਚ।
ਆਂਦੀ ਕਿਉਂ ਪਈ ਆ? ਜੇ ਸਕਦੀ ਤੇ ਆਂਦੀ ਕਿਸ ਤਰ੍ਹਾਂ ਪਈ?
ਨਹੀਂ, ਦੇਖੋ, ਜਿਹੜੇ ਮੈਨੂਫੈਕਚਰਰ ਜਿਹੜੇ ਉਹਨੂੰ ਬਣਾ ਰਹੇ ਹੈ, ਸਖਤੀ ਹੈਗੀ ਹੈ, ਰੇਟ ਕਿਉਂ ਵੱਧ ਰਹੇ ਹੈ? ਸਖਤੀ ਕਰਕੇ ਹੀ ਰੇਟ ਵੱਧ ਰਹੇ ਹੈ। ਨਹੀਂ ਲੋਕਾਂ ਨੂੰ ਅਵੇਲੇਬਿਲਟੀ ਹੋ ਪਾ ਰਹੀ ਐਸੇ ਕਰਕੇ ਹੀ।
ਜੇ ਮੇਰੇ ਭਾਈ ਸਾਹਿਬ ਕਹਿੰਦੇ ਅੱਧਾ ਅੰਮ੍ਰਿਤਸਰ।
ਜੇ ਈਜ਼ੀਲੀ ਅਵੇਲੇਬਲ ਹੁੰਦੀ, ਜੇ ਕਹਿੰਦੇ ਅੱਧੇ ਘੰਟੇ ਅੱਧਾ ਕਿਲੋ ਫੜੀ ਗਈ ਹੈ, ਕੋਈ ਵੀ ਕੋਈ ਇੱਕ ਨਸ਼ਾ ਫੜਿਆ ਗਿਆ, ਅੱਧਾ ਕਿਲੋ ਫੜਿਆ ਗਿਆ, ਕਿਲੋ ਫੜਿਆ ਗਿਆ, ਕੁਝ ਵੀ ਫੜਿਆ, ਕਿਉਂ ਫੜਿਆ ਗਿਆ? ਐਸੇ ਕਰਕੇ ਫੜਿਆ ਗਿਆ ਕਿ ਬਹੁਤ ਜ਼ਿਆਦਾ ਲੈਵਲ ਤੇ ਇੱਕ ਸਖਤੀ ਦਾ ਮਾਹੌਲ ਕ੍ਰੀਏਟ ਕੀਤਾ ਗਿਆ ਗਵਰਨਮੈਂਟ ਦੁਆਰਾ। ਇੱਕ ਅੱਛੀ ਸੋਚੀ ਸਮਝੀ ਨੀਤੀਆਂ ਦੇ ਪ੍ਰਤੀ ਤਿਆਰ ਹੋ ਰਹੀਆਂ।
ਜਦੋਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਕਾਂਗਰਸ ਗਈ, ਤੇਈ ਮਈ ਤੇਈ ਮਈ ਨੂੰ ਜਿਹੜਾ ਰਿਜ਼ਲਟ ਤੁਸੀਂ ਦੇਖਣ ਨੂੰ ਤੁਹਾਨੂੰ ਮਿਲੇਗਾ ਕਿ ਅੱਗੇ ਨਾਲੋਂ ਵੀ ਸੀਟਾਂ ਸਾਨੂੰ ਵੱਧ ਆਉਣਗੀਆਂ।
ਤੇਈ ਮਈ ਕਾਂਗਰਸ ਗਈ, ਤੇਈ ਮਈ ਕਾਂਗਰਸ ਗਈ।
ਇਹ ਜਿਹੜਾ ਮਹਾਗਠਬੰਧਨ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਖਿਲਾਫ ਇਕੱਠਾ ਹੋ ਰਿਹਾ ਹੈ, ਇਹ ਸਭ ਬਿਖਰ ਜਾਣਾ ਵੈ। ਇਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਸਾਡਾ ਪ੍ਰਧਾਨ ਮੰਤਰੀ ਦਾ ਕੈਂਡੀਡੇਟ ਕੌਣ ਹੈ।
ਕੀ ਕਹਿਣਾ ਚਾਹੁੰਦੇ ਤੁਸੀਂ? ਕੀ ਕਹਿਣਾ ਚਾਹੁੰਦੇ ਤੁਸੀਂ? ਬੋਲਦੇ।
ਮੈਂ ਇਹੀ ਕਹਿਣਾ ਚਾਹਾਂਗਾ, ਕਿਸ ਬਿਨਾ ਤੇ ਕਹਿੰਦੇ ਪਏ ਚੋਰ ਹੈ, ਚੌਂਕੀਦਾਰ ਚੋਰ ਕਿਸ ਬਿਨਾ ਤੇ ਕਹਿ ਰਹੇ ਹੈ, ਜਦ ਕਿ ਪੂਰਾ ਸੋਨੀਆ ਗਾਂਧੀ ਦਾ ਟੱਬਰ ਪੂਰਾ ਹੀ ਬੇਲ ਤੇ ਬਾਹਰ ਹੈ। ਤੇ ਬੇਲ ਤੇ ਬਾਹਰ ਕੌਣ ਹੁੰਦਾ? ਖੁਦ ਚੋਰ ਹੀ ਹੁੰਦਾ। ਇਹ ਤਾਂ ਇਸ ਕਰਕੇ ਕਹਿੰਦੇ ਪਏ ਹੈ ਪ੍ਰਧਾਨ ਮੰਤਰੀ ਨੂੰ ਹਟਾ ਦਿਓ ਕਿ ਦੁਬਾਰਾ ਕਿਤੇ ਪ੍ਰਧਾਨ ਮੰਤਰੀ ਆ ਗਏ ਆ ਗਏ ਕਿਤੇ ਦੁਬਾਰਾ ਤੇ ਇਹਨਾਂ ਨੇ ਹੁਣ ਸਿੱਧਾ ਜੇਲ੍ਹਾਂ ਦੇ ਅੰਦਰ ਜਾਣਾ ਹੈ।
ਸਭ ਨਾਲੋਂ ਜਿਹੜਾ ਮੁੱਦਾ ਸਾਡੇ ਪ੍ਰਧਾਨ ਮੰਤਰੀ ਜੀ ਨੇ ਅੱਜ ਮੈਨੀਫੈਸਟੋ ਜਿਹੜਾ ਜਾਰੀ ਹੋਇਆ ਬੀਜੇਪੀ ਦਾ ਦੋ ਦਿਨ ਪਹਿਲੋਂ, ਉਹਦੇ 'ਚ ਜਿਹੜਾ ਤਿੰਨ ਸੌ ਸੱਤਰ ਧਾਰਾ ਦਾ ਸਾਡੇ ਵਾਸਤੇ ਕਿੰਨਾ ਮਾਣ ਹੈ ਸਾਡੇ ਦੇਸ਼ ਵਾਸਤੇ ਕਿ ਤਿੰਨ ਸੌ ਸੱਤਰ ਧਾਰਾ ਜਦੋਂ ਵੀ ਸਾਡੀ ਸਰਕਾਰ ਤੇਈ ਮਈ ਤੋਂ ਬਾਅਦ ਬਣਦੀ ਏ, ਜਦੋਂ ਕੈਬਨਿਟ ਉੱਤੇ ਬਹਿੰਦੀ ਏ, ਤੇ ਉਸੇ ਵਕਤ ਹੀ ਉਹ ਬਿੱਲ ਪਾਸ ਕਰਕੇ ਧਾਰਾ ਤਿੰਨ ਸੌ ਸੱਤਰ ਨੂੰ ਤੋੜਤਾ ਜਾਏਗਾ, ਤੇ ਇਸ ਤੋਂ ਵੱਡਾ ਸਾਨੂੰ ਹੋਰ ਕੋਈ ਮਾਣ ਨਹੀਂ ਹੈਗਾ। ਅੱਜ।
ਤੁਹਾਡੇ ਤੁਹਾਡੇ ਵਾਸਤੇ ਇੱਕ ਹੀ ਤੁਹਾਡੇ ਵਾਸਤੇ ਇੱਕ ਸਵਾਲ ਹੈ ਕਿ ਕਿ ਹਰ ਇੱਕ ਨੂੰ ਪਿਆ ਹੁੰਦਾ ਵਾ ਕਿ ਕੁਰਸੀ ਕਿਹਦੀ ਹੈ, ਕੁਰਸੀ ਕਿਹਦੀ ਹੈ, ਕੁਰਸੀ ਦੇ ਚੱਕਰ ਵਿੱਚ ਤੁਰੇ ਫਿਰਦੇ ਸਾਰੇ ਜਣੇ। ਤੁਹਾਡੀ ਪਾਰਟੀ ਨਵੀਂ ਹੈ, ਤੁਸੀਂ ਕੀ ਕਰੋਗੇ ਲੋਕਾਂ ਵਾਸਤੇ? ਤੁਹਾਡੇ ਵਾਸਤੇ ਸਿਰਫ ਇੱਕ ਹੀ ਸਵਾਲ ਹੈ ਕਿ ਤੁਸੀਂ ਲੋਕਾਂ ਵਾਸਤੇ ਕੀ ਕਰੋਗੇ?
ਮੇਰਾ ਇੱਕ ਸਵਾਲ ਹੈ ਪਹਿਲਾਂ ਕਿ ਦੇਖੋ, ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੇ ਵਿੱਚ ਪੀਐਚਡੀ ਦੀਆਂ ਸੀਟਾਂ ਜੇ ਬਾਰਾਂ ਸੌ ਸੀਗੀਆਂ, ਉਹ ਦੋ ਸੌ ਰਹਿ ਗਈਆਂ, ਠੀਕ ਹੈ?
ਜੀ ਬੋਲੋ।
ਤੇ ਆਈਆਈਟੀ ਦੀ ਜਿਹੜੀ ਫੀਸ ਸੀ, ਉਹ ਨੱਬੇ ਹਜ਼ਾਰ ਤੋਂ ਦੋ ਲੱਖ ਹੋ ਗਈ। ਕੀ ਅਸੀਂ ਚੌਕੀਦਾਰ ਹੀ ਬਣਾਣੇ ਆ, ਸਾਇੰਟਿਸਟ ਨਹੀਂ ਬਣਾਣੇ? ਸੱਠ ਸਾਲ ਦੇ ਵਿੱਚ ਜੇ ਇਹ ਆਈਆਈਟੀ ਵਗੈਰਾ ਨਾ ਕੰਮ ਕਰਦੇ ਹੁੰਦੇ ਤੇ ਜਿਹੜੀਆਂ ਮਿਜ਼ਾਈਲਾਂ ਜਾਂ ਕੋਈ ਹੁਣ ਚੱਲਦਾ ਪਿਆ, ਇਹ ਸਾਰੀ ਉਹ ਪਹਿਲਾਂ ਦੀ ਦੇਣ ਆ, ਉਹ ਇਹ ਕੋਈ ਪੰਜਾਂ ਸਾਲਾਂ ਦੇ ਚੌਹਾਂ ਸਾਲਾਂ 'ਚ ਨਹੀਂ ਆ ਗਈ ਹੈਗੀ। ਸਾਨੂੰ ਇਸ ਕਰਕੇ ਇਹ ਅਦਾਰੇ ਜਿਹੜੇ ਨੇ ਆਈਆਈਟੀ ਦੇ, ਇਹਨਾਂ ਨੂੰ, ਐਮਸ ਨੂੰ, ਆਈਆਈਟੀ ਨੂੰ, ਇਹਨਾਂ ਨੂੰ ਐਕਸਪੈਂਡ ਕਰਨਾ ਪਏਗਾ। ਉਸ ਤੋਂ ਸਾਨੂੰ ਸਾਇੰਟਿਸਟ ਪੈਦਾ ਕਰਨੇ ਪੈਣਗੇ, ਤਾਂ ਹੀ ਸਾਡਾ ਦੇਸ਼ ਤਰੱਕੀ ਕਰ ਸਕਦਾ। ਬਾਕੀ ਚੌਕੀਦਾਰ ਵਾਸਤੇ ਤੇ ਐਜੂਕੇਸ਼ਨ ਦੀ ਲੋੜ ਹੀ ਕੋਈ ਨਹੀਂ ਹੈਗੀ, ਫਿਰ ਤਾਂ ਬੰਦ ਕਰ ਦਿਓ ਸਾਰੇ ਅਦਾਰੇ।
ਤਰੱਕੀ ਤਰੱਕੀ ਕਹਿੰਦੇ ਰੁਕੀ ਵੀ ਹੈ, ਤਰੱਕੀ ਰੁਕੀ ਹੈ, ਤਰੱਕੀ ਕਿਸ ਤਰ੍ਹਾਂ ਵਧੇਗੀ?
ਤਰੱਕੀ ਦੇਖੋ, ਇਹ ਦੇਸ਼ ਦਾ ਅੱਜ ਪੋਜੀਸ਼ਨ ਹੈ। ਤੁਸੀਂ ਇਕਨੋਮਿਕਸ ਟਾਈਮ ਪੜੋ ਜਾਂ ਵਰਲਡ ਦੇ ਵਿੱਚ ਅੱਜ ਮੋਦੀ ਸਾਹਿਬ ਦੇ ਜਿਹੜਾ ਨੇਤਰਤਵ 'ਚ ਪੰਜ ਸਾਲ ਕੱਟੇ ਗਏ ਨੇ, ਉਹ ਬਹੁਤ ਵੱਡਾ ਜਿਹੜਾ ਇੰਡੀਆ ਦਾ ਜਿਹੜਾ ਨਾਮ ਹੈ ਉਹ ਹੋਇਆ। ਆਪਾਂ ਪਾਕਿਸਤਾਨ ਦੇ ਅੱਤਵਾਦੀਆਂ ਨੇ ਜਿਹੜਾ ਹਮਲਾ ਕੀਤਾ ਸੀਗਾ, ਤੁਸੀਂ ਛੋਟੀ ਜਿਹੀ ਗੱਲ ਨਹੀਂ, ਬਹੁਤ ਵੱਡਾ ਦੇਸ਼ ਨੂੰ ਇਹਦਾ ਬਹੁਤ ਦੁੱਖ ਹੋਇਆ। ਉਹਦਾ ਜਿਹੜੀ ਏਅਰ ਸਟ੍ਰਾਈਕ ਕੀਤੀ ਗਈ, ਪਾਕਿਸਤਾਨ ਨੇ ਬੜਾ ਰੌਲਾ ਪਾਇਆ। ਸਾਰੀਆਂ ਕੰਟਰੀਜ਼, ਈਵਨ ਕਿ ਮੁਸਲਿਮ ਕੰਟਰੀਆਂ ਵੀ ਮੋਦੀ ਸਾਹਿਬ ਨਾਲ ਆ ਕੇ ਖੜ ਗਈਆਂ। ਜਿੰਨੇ ਵੀ ਦੇਸ਼ ਸੀਗੇ, ਅਰਬ ਕੰਟਰੀ ਜਾਂ ਅਮਰੀਕਾ, ਕੈਨੇਡਾ, ਵੱਡੇ ਵੱਡੀਆਂ ਕੰਟਰੀਜ਼ ਨੇ ਇਸ ਗੱਲ ਦਾ ਸਮਰਥਨ ਕੀਤਾ। ਅੱਜ ਉਹ ਮੋਦੀ ਸਾਹਿਬ ਨਾਲ ਖਲੋਤੇ ਆ। ਤੁਸੀਂ ਵਰਲਡ ਦੀਆਂ ਜਿਹੜੀਆਂ ਬੈਸਟ ਪਾਲਿਸੀਜ਼ ਨੇ ਉਹ ਇੱਥੇ ਆ ਰਹੀਆਂ ਨੇ। ਮਤਲਬ ਤੁਸੀਂ ਜੇ ਹੁਣ, ਕਿਉਂਕਿ ਇਹ ਗੱਲਾਂ ਨੂੰ ਕੋਈ ਦੋ ਚਾਰ ਮਿੰਟ ਚ ਆਪਾਂ ਐਕਸਪਲੇਨ ਨਹੀਂ ਕੀਤਾ ਜਾ ਸਕਦਾ। ਜਿੰਨੀਆਂ ਵੀ ਉਪਗ੍ਰਹਿ ਜਿੰਨੇ ਹੁਣ ਆਪਣੇ ਹੋਏ, ਤੁਸੀਂ ਦੇਖੋ ਵਰਲਡ ਵਾਈਡ ਜਿਹੜਾ ਵਾ ਉਹ ਇੰਡੀਆ ਦਾ ਗ੍ਰਾਫ ਤਾਂ ਗਿਆ। ਆਉਣ ਵਾਲੇ ਸਮੇਂ 'ਚ ਠੀਕ ਆ, ਪੰਜ ਸਾਲ ਜਿਹੜਾ ਸਮਾਂ ਵਾ ਮਿਲਿਆ, ਮੈਂ ਸਮਝਦਾ ਜਿਹੜੇ ਆਉਣ ਵਾਲੇ ਪੰਜ ਸਾਲ ਆ ਉਹ ਗੋਲਡਨ ਪੀਰੀਅਡ ਜਿਹੜੇ ਆ ਉਹ ਆਪਣੇ ਹਿੰਦੁਸਤਾਨ ਦੇ ਵਾਸਤੇ ਆਉਣਗੇ, ਨੌਜਵਾਨਾਂ ਵਾਸਤੇ ਆਉਣਗੇ। ਸਾਡੀ ਨੌਜਵਾਨ ਪੀੜ੍ਹੀ ਨੂੰ ਬਹੁਤ ਵੱਡੀਆਂ ਆਸਾਂ ਨੇ। ਜਿਸ ਤਰ੍ਹਾਂ ਨਾਲ ਉਹਨਾਂ ਨੇ ਇੱਕ ਕਾਲਾ ਧਨ ਜ਼ਰੂਰੀ ਨਹੀਂ ਬਾਹਰੋਂ ਆ ਜਾਵੇ, ਇੱਥੇ ਬਲੈਕ ਮਨੀ ਜਿਹੜੀ ਹੈ, ਕਿਉਂਕਿ ਅੱਤਵਾਦ ਨੂੰ ਬਹੁਤ ਪ੍ਰਭਾਵਿਤ ਹੁੰਦਾ ਸੀ ਬਲੈਕ ਮਨੀ, ਕਈ ਇਨਫਰਾਸਟ੍ਰਕਚਰ ਦੇ ਵਿੱਚ ਉਹ ਇਨਵੋਲਵ ਹੁੰਦਾ ਸੀ, ਉਹਦਾ ਜਿਹੜਾ ਲੱਕ ਤੋੜਿਆ ਗਿਆ। ਅੱਜ ਜਿਹੜਾ ਬੰਦਾ ਇੱਕ ਨੰਬਰ ਦਾ ਕੰਮ ਕਰਨ ਵਾਲਾ, ਉਹ ਆਪਣੇ ਆਪ ਨੂੰ ਸੇਫ ਸਮਝਦਾ, ਚਾਹੇ ਉਹ ਗੋਲਡ ਦੇ ਵਪਾਰੀ ਹੋ ਜਾਣ, ਕੱਪੜੇ ਦੇ ਵਪਾਰੀ ਹੋ ਸੀ। ਅੱਗੇ ਜਦੋਂ ਕੋਈ ਮਰਜ਼ੀ ਮਾ ਉਹ ਲੋਕੀ ਕਹਿੰਦੇ ਵੀ ਅਸੀਂ ਅੱਗੇ ਵੀਹ ਵੀਹ ਤੀਹ ਤੀਹ ਲੱਖ ਦਾ ਸਾਲ 'ਚ ਕਦੀ ਘਾਟਾ ਸਹਿ ਲੈਂਦੇ ਸੀ, ਕਿਉਂਕਿ ਬਿੱਲ ਨਹੀਂ ਹੁੰਦੇ ਦੋ ਨੰਬਰ 'ਚ। ਹੁਣ ਉਹ ਸਾਰਾ ਕੰਮ ਵਾਈਟ 'ਚ ਆ, ਜਿਹੜੀ ਅੱਗੇ ਨਾਲੋਂ ਰਿਟਰਨ ਕਿੱਡੀ ਆ। ਸੜਕਾਂ ਦਾ ਬਹੁਤ ਵੱਡਾ ਜਿਹੜਾ ਜਾਲ ਹੈ, ਇਹ ਤੁਸੀਂ ਦੇਖੋ ਜਦੋਂ ਦੀ ਵਾਜਪਾਈ ਪਹਿਲਾਂ ਗਵਰਨਮੈਂਟ ਸੀਗੀ, ਉਦੋਂ ਇੱਕ ਰੋਡ ਨੈਟਵਰਕ ਦੇ ਉੱਪਰ ਕੰਮ ਕੀਤਾ ਸੀ, ਕਿਉਂਕਿ ਅੱਜ ਤਕਰੀਬਨ ਚਾਰ ਲੱਖ ਕਿਲੋਮੀਟਰ ਦਾ ਜਿਹੜਾ ਵੱਡਾ ਰੋਡ ਦਾ ਇਨਫਰਾਸਟ੍ਰਕਚਰ ਆ, ਉਹ ਉਹਨਾਂ ਦੇ ਸਾਹਮਣੇ ਤੁਹਾਡੇ ਸਾਹਮਣੇ ਰੱਖਿਆ ਗਿਆ। ਕੋਈ ਨਹੀਂ ਇਹਨਾਂ ਦਾ ਵੀਰਾਂ ਨੂੰ ਦਿਓ।
ਬਿਲਕੁਲ ਬਿਲਕੁਲ, ਟਾਈਮ ਕਿਉਂਕਿ ਜਿਹੜਾ ਸਵਾਲ ਹੈ ਉਹਨਾਂ ਦਾ ਸਵਾਲ ਹੈ ਜੇ ਮੁੱਕਿਆ ਨਹੀਂ ਹੈ। ਸਵਾਲ ਮੁੱਕਣ ਤੋਂ ਬਾਅਦ ਤੁਹਾਡੇ ਕੋਲ ਜ਼ਰੂਰ ਆਵਾਂਗੇ, ਤੁਹਾਡੇ ਨਾਲ ਵੀ ਗੱਲ ਕਰਾਂਗੇ, ਆਮ ਜਨਤਾ ਦੇ ਨਾਲ ਵੀ ਗੱਲ ਕੀਤੀ ਜਾਏਗੀ। ਹਾਂਜੀ, ਬੋਲੋ ਬੋਲੋ ਬੋਲੋ।
ਇੱਕੋ ਹੀ, ਜਿੰਨੀ ਦੇਰ ਤੱਕ ਅਸੀਂ ਲੋਕ ਇਹ ਪਰੰਪਰਾਗਤ ਪਾਰਟੀਆਂ ਜਿੰਨੀਆਂ ਨੇ ਇਹਨਾਂ ਨੂੰ ਵੋਟ ਦੇਣੀ ਬੰਦ ਨਹੀਂ ਕਰਦੇ, ਦੇਸ਼ ਕਦੀ ਤਰੱਕੀ ਨਹੀਂ ਕਰ ਸਕਦਾ। ਔਰ ਨੰਬਰ ਇੱਕ, ਸਾਰੇ ਕਨਸਟੀਟਿਊਸ਼ਨਲ ਇੰਸਟੀਚਿਊਟ ਇਹ ਖਾ ਗਏ ਨੇ, ਕੋਈ ਪਬਲਿਕ ਦੇ ਹੱਕ 'ਚ ਕੰਮ ਨਹੀਂ ਕਰਦਾ। ਅੱਜ ਤੁਸੀਂ ਕੰਪਲੇਂਟ ਫਾਈਲ ਕਰੋ, ਪਤਾ ਹੀ ਨਹੀਂ ਜਾਂਦਾ ਕਿੱਥੇ ਹੈ, ਔਰ ਤੁਸੀਂ ਮੁਜਰਮ ਬਣ ਕੇ ਜੇਲ੍ਹ 'ਚ ਚਲ ਜਾਂਦੇ ਹੋ। ਮੈਂ ਇੰਨਾ ਹੀ ਕਹਿਣਾ, ਮੈਂ ਕਹਿੰਦਾ ਜਦੋਂ ਤੱਕ ਮੈਂ ਰਿਕੁਐਸਟ ਕੀਤੀ, ਜਦੋਂ ਤੱਕ ਇਹਨਾਂ ਪਾਰਟੀਆਂ ਨੂੰ ਖਤਮ ਨਹੀਂ ਕਰਦੇ।
ਪਰ ਸਰਕਾਰ ਕਿਹੜੀ ਬਣੇਗੀ ਫਿਰ? ਕਿਉਂਕਿ ਸਰਕਾਰ ਕਿਹੜੀ ਬਣਾਈਏ,
ਬੀਜੇਪੀ ਛੱਡ ਕੇ ਜਿਹੜੀ ਮਰਜ਼ੀ ਬਣ ਜਾਵੇ।
ਨਹੀਂ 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 ਨਹੀਂ, I am not agree, ਮੈਂ I am not agree. ਮੈਂ ਕਹਿੰਦਾ ਜਦੋਂ ਤੱਕ ਇਹ ਸਾਰੀਆਂ ਪਰੰਪਰਾਗਤ ਪਾਰਟੀਆਂ ਜਿੰਨੀਆਂ ਨੇ ਨਾ, ਇਹਨਾਂ ਦਾ ਬੇੜਾ ਗਰਕ ਨਹੀਂ ਹੁੰਦਾ, ਇਹ ਦੇਸ਼ ਕਦੀ ਸੁਧਾਰ ਹੀ ਨਹੀਂ ਸਕਦਾ।
ਕੀ ਕਹਿਣਾ ਚਾਹੋਗੇ?
ਭਾਜੀ ਦੇਖੋ, ਭਾਵੇਂ ਕਾਂਗਰਸ ਪਾਰਟੀ ਦਾ ਮੈਨੀਫੈਸਟੋ ਹੈ, ਭਾਈ ਸੁਣੋਗੇ ਹੁਣ ਜਰਾ, ਭਾਵੇਂ ਕਾਂਗਰਸ ਪਾਰਟੀ ਦਾ ਮੈਨੀਫੈਸਟੋ ਹੈ, ਭਾਵੇਂ ਅਕਾਲੀ ਦਲ ਦਾ, ਭਾਵੇਂ ਬੀਜੇਪੀ ਦਾ, ਇਹ ਲਿਖਤੀ ਰੂਪ ਚ ਹੋਣਾ ਚਾਹੀਦਾ ਵਾ, ਸਰਕਾਰ ਨੂੰ ਮੰਨਣਾ ਚਾਹੀਦਾ। ਜਿਹੜਾ ਬੰਦਾ ਮੈਨੀਫੈਸਟੋ ਲਈ ਪ੍ਰਚਾਰ ਕਰਦਾ ਵਾ,
ਇੱਕ ਮਿੰਟ, ਸਵਾਲ ਸੁਣੋ, ਸਵਾਲ ਸੁਣੋ ਪਹਿਲੇ, ਉਸ ਤੋਂ ਬਾਅਦ ਸਵਾਲ ਸੁਣੋ ਪਹਿਲੇ। ਹਾਂਜੀ,
ਦੇਖੋ ਜੀ, ਜਿਹੜਾ ਮੈਨੀਫੈਸਟੋ ਕਹਿੰਦੇ ਪਏ ਆਮ ਆਦਮੀ ਪਾਰਟੀ ਦਾ, ਭਾਵੇਂ ਕਾਂਗਰਸ ਦਾ, ਭਾਵੇਂ ਬੀਜੇਪੀ ਦਾ, ਭਾਵੇਂ ਅਕਾਲੀ ਦਲ ਦਾ ਵਾ, ਇਹ ਮੈਨੀਫੈਸਟੋ ਨੂੰ ਮੇਨ ਮੁੱਦਾ ਮੰਨਣਾ ਚਾਹੀਦਾ। ਅਗਰ ਉਹ ਮੈਨੀਫੈਸਟੋ ਲੈ ਕੇ ਮੈਂ ਲੀਗਲ ਡਾਕੂਮੈਂਟ ਹੋਏ, ਅਗਰ ਉਹ ਮੈਨੀਫੈਸਟੋ ਲੈ ਕੇ ਮੈਂ ਪ੍ਰਚਾਰ ਕਰਦਾ ਮੈਂ, ਅਗਰ ਇੱਕ ਸਾਲ ਜਾਂ ਦੋ ਸਾਲ ਤੱਕ ਟਾਈਮ ਮੰਗਦੀ ਸਰਕਾਰ, ਉਹ ਵਾਅਦੇ ਨਹੀਂ ਪੂਰੇ ਕਰਦੇ, ਜਿਹੜਾ ਬੰਦਾ ਪ੍ਰਚਾਰ ਵੀ ਕਰਦਾ ਨਾ, ਪਰਚਾ ਉਹ ਤੇ ਵੀ ਹੋਣਾ ਚਾਹੀਦਾ। ਸਰਕਾਰ ਨੂੰ ਛੱਡੋ ਤੁਸੀਂ, ਉਹ ਬੰਦੇ ਤੇ ਪਰਚਾ ਹੋਵੇ ਤਦ ਸਰਕਾਰ ਠੀਕ ਹੋਣਗੇ, ਤਦ ਕੁਰਸੀ ਭੱਜਣਗੇ।
ਕੀ ਮੰਨਦੇ ਸਾਰੇ ਜਾਣੇ ਕਿ ਉਹਨਾਂ ਦੇ ਪਰਚੇ ਹੋਣੇ ਚਾਹੀਦੇ ਆ? ਸਾਰੇ ਮੰਨਦੇ ਜੇ?
ਦੇ ਬੰਦਿਆਂ ਨੂੰ ਉੱਥੇ ਬੋਲਣ ਦੀ ਇਜਾਜ਼ਤ ਨਹੀਂ ਹੁੰਦੀ ਹੈ, ਦੇਸ਼ ਦਾ ਬੇੜਾ ਗਰਕ ਹੀ ਹੋਣਾ ਹੋਣਾ।
ਕਿਉਂ ਨਹੀਂ ਸੁਣਦੇ ਜੀ ਪਬਲਿਕ ਦੀ? ਕਿਉਂ ਨਹੀਂ ਸੁਣਦੇ ਤੁਸੀਂ ਪਬਲਿਕ ਦੀ? ਕਿਉਂ ਨਹੀਂ ਸੁਣਦੇ? ਹਾਂਜੀ, ਤੁਸੀਂ ਦੱਸੋ, ਤੁਸੀਂ ਦੱਸੋ। ਇੱਕ
ਇਹ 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 ਕਿਹੜੇ ਮੈਨੀਫੈਸਟੋ ਦੀ ਗੱਲ ਕਰਦੇ ਆ? ਜਿਹੜੇ ਆਮ ਆਦਮੀ ਪਾਰਟੀ ਵਾਲੇ ਜਿਹੜੇ ਮੈਨੀਫੈਸਟੋ ਦੀ ਗੱਲ ਕਰਦੇ, ਜਦੋਂ ਇਹਨਾਂ ਮੈਨੋਫੈਸਟੀ ਮੈਨੋ ਮੈਨੋਫੈਸਟੀ ਮੈਨੋਫੈਸਟੀ ਜਦੋਂ ਇਹਨਾਂ ਨੇ ਲਾਂਚ ਕੀਤਾ ਸੀ ਪਹਿਲਾਂ ਇਹਨਾਂ ਨੇ, ਉਦੋਂ ਨਾਲ ਹੀ ਇਹਨਾਂ ਨੇ ਦਰਬਾਰ ਸਾਹਿਬ ਦੇ ਨਾਲ ਹੀ ਇਹਨਾਂ ਝਾੜੂ ਲਾਤਾ। ਇਹਨਾਂ ਨੂੰ ਇਹ ਨਹੀਂ ਪਤਾ ਵੀ ਇੱਥੇ ਸੱਚਖੰਡ ਹਰਿਮੰਦਰ ਸਾਹਿਬ ਵਰਲਡ ਦੀ ਇੱਕ ਹੈਗੀ ਆ ਗੁਰਦੁਆਰਾ ਸਾਹਿਬ ਨੇ, ਹਰਿਮੰਦਰ ਸਾਹਿਬ ਨੇ, ਤੇ ਇਹਨਾਂ ਨੇ ਉਹਦੇ ਉੱਤੇ ਝਾੜੂ ਲਾ ਦਿੱਤਾ। ਜੇ ਕਾਂਗਰਸ ਪਾਰਟੀ ਦੀ ਗੱਲ ਕਰਦੇ ਆ, ਕਾਂਗਰਸ ਪਾਰਟੀ ਨੇ ਜੇ ਨਸ਼ਾ ਪਹਿਲਾਂ ਕਹਿੰਦੇ ਚੱਲਦਾ ਸੀ ਤਾਂ ਨਸ਼ਾ ਹੁਣ ਉਹ ਤੋਂ ਜ਼ਿਆਦਾ ਚੱਲਣ ਡਿਆ। ਨੰਬਰ ਤਿੰਨ ਤੇ ਸਾਡੇ ਅਕਾਲੀ ਦਲ ਦੇ ਬੀਜੇਪੀ ਦੇ ਕੰਮ ਬੋਲਦੇ ਨੇ, ਕਿਹੜੀ ਨੁੱਕਰ ਚੱਪਾ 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 ਗਲੀਆਂ ਚੱਪਾ ਚੱਪਾ।
ਕੰਮ ਬੋਲਦੇ ਨਹੀਂ, ਕੰਮ ਬੋਲਦੇ ਆ।
ਇਹ ਤੇ ਜਦੋਂ ਬੀਜੇਪੀ ਨੇ ਕੰਮ ਕੰਮਾਂ ਦਾ ਮੈਂ ਪਹਿਲੇ ਕਹਿਣ ਲੱਗਾ, ਮੈਂ ਇੱਕ ਬਿਜ਼ਨਸਮੈਨ ਆ, ਮੈਂ ਕੱਪੜੇ ਦਾ ਕੰਮ ਕਰਦਾ ਵਾਂ।
ਇੱਕ ਸਵਾਲ ਦਾ ਜਵਾਬ।
ਅੱਜ ਤੋਂ ਪੰਜ ਸਾਲ ਪਹਿਲੇ ਜਦੋਂ ਬੀਜੇਪੀ ਨੇ ਆਣਾ ਸੀ, ਇੱਕ ਮੈਨੀਫੈਸਟੋ ਬੜਾ ਵਧੀਆ ਤਿਆਰ ਕੀਤਾ ਗਿਆ ਸੀ, ਰੋਜ਼ਗਾਰ ਦੋ ਕਰੋੜ ਨੌਕਰੀਆਂ ਦਿੱਤੀਆਂ ਜਾਣਗੀਆਂ।
ਬਿਲਕੁਲ ਆ ਗਿਆ ਮੈਂ।
ਕਿੰਨੇ ਕਰੋੜ ਨੌਕਰੀਆਂ ਭੇਜੀਆਂ ਸਭ ਨੂੰ ਪਤਾ ਹੈ।
ਗੱਲ ਗੱਲ ਪੂਰੀ ਕਰ ਲੈਣ ਦਿਓ, ਗੱਲ ਇੱਕ ਮਿੰਟ, ਗੱਲ ਪੂਰੀ ਕਰ
ਮੈਂ ਗਰੋਥ ਸੁਣੋ, ਪਹਿਲੇ ਪੂਰੀ ਗੱਲ ਸੁਣੋ, ਪਹਿਲੇ ਪਹਿਲੇ ਪੂਰੀ ਗੱਲ ਸੁਣੋ, ਪਹਿਲੇ ਪੂਰੀ ਗੱਲ ਸੁਣੋ।
ਗੱਲ।
ਦੋ ਕਰੋੜ ਨੌਕਰੀਆਂ ਦਾ ਵਾਅਦਾ ਕੀਤਾ ਗਿਆ, ਪੰਦਰਾਂ ਲੱਖ ਰੁਪਈਆ ਹਰ ਬੰਦੇ ਨੂੰ ਦੇਣ ਦਾ ਵਾਅਦਾ ਕੀਤਾ ਗਿਆ। ਸਾਨੂੰ ਦੋ ਮਿੰਟ, ਦੋ ਮਿੰਟ, ਦੋ ਮਿੰਟ, ਦੋ ਮਿੰਟ, ਪਹਿਲੇ ਕੰਪਲੀਟ ਕਰ ਲੈ। ਉਸ ਤੋਂ ਬਾਅਦ ਮੈਂ ਇੱਕ ਕੱਪੜੇ ਦਾ ਵਪਾਰੀ ਆ। ਅੰਮ੍ਰਿਤਸਰ ਤੋਂ ਲੈ ਕੇ ਪੂਰੇ ਇੰਡੀਆ ਦੀ ਕੱਪੜੇ ਦੀ ਨਹੀਂ ਇੰਡਸਟਰੀ ਦੀ ਨੋਟਬੰਦੀ, ਜੀਐਸਟੀ ਤੋਂ ਬਾਅਦ ਕੀ ਹਾਲਾਤ ਰਹੇ ਹੈ, ਉਹ ਸਾਰੀ ਦੁਨੀਆ ਨੂੰ ਪਤਾ ਗਈ ਹੈ। ਕਿਸੇ ਕੋ ਕੁਝ ਵੀ ਨਹੀਂ ਭੁੱਲਿਆ। ਵਪਾਰੀ ਖੂਹ ਦੇ ਵਿੱਚ ਡਿੱਗਣ ਵਾਲੀ ਕੰਡੀਸ਼ਨ ਹੋ ਗਈ, ਵਪਾਰੀਆਂ ਨੇ ਸੁਸਾਈਡਾਂ ਕੀਤੀਆਂ। ਇਸ ਤੋਂ ਵੱਡੀ ਗੱਲ ਕੋਈ ਨਹੀਂ ਹੋ ਸਕਦੀ। ਕੀ ਕੀ ਰਾਹਤ ਮਿਲੀ?
ਪੰਦਰਾਂ ਲੱਖ ਦੋ ਜੀ, ਪੰਦਰਾਂ ਲੱਖ ਕਿੱਥੇ ਆ?
ਮੈਂ ਜੀ ਪਹਿਲਾਂ ਕੰਮ ਦੀ ਗੱਲ ਕਰਨ ਡਿਆ ਸੀ, ਜੋ ਗਲੀਆਂ ਜੋ ਨੁੱਕਰ ਨੁੱਕਰ ਜਿਹੜੀ ਆ ਅਕਾਲੀ ਦਲ ਨੇ ਪੱਕੀ ਕਰਾਤੀ। ਜੇ ਪੰਦਰਾਂ ਲੱਖ ਦੀ ਪੰਦਰਾਂ ਲੱਖ ਦਾ ਪੰਦਰਾਂ ਲੱਖ, ਇੱਕ ਮਿੰਟ ਜੀ, ਪੰਦਰਾਂ ਲੱਖ ਰੁਪਈਆ ਕਿੱਥੇ ਅਨਾਉਂਸ ਕੀਤਾ ਕਿੰਨੇ? ਪੰਦਰਾਂ ਲੱਖ ਰੁਪਈਆ, ਪੰਦਰਾਂ ਲੱਖ।
ਤੁਸੀਂ ਦੱਸ ਤੁਸੀਂ ਦੱਸ ਦਿਓ ਜੀ, ਪੰਦਰਾਂ ਲੱਖ ਕਿੱਥੇ ਆ?
ਸਾਰਾ ਜਿਹੜਾ ਸਾਰਾ ਵਪਾਰ ਏ ਉਹ ਸਾਰਾ ਸੂਰਤ ਤੋਂ ਸ਼ੁਰੂ ਹੁੰਦਾ ਹੈ। ਤੇ ਜਦੋਂ ਜਦੋਂ ਸੂਰਤ 'ਚ ਸੂਰਤ 'ਚ ਜਦੋਂ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਸੀ, ਸੂਰਤ 'ਚ ਜਦੋਂ ਵਿਧਾਨ ਸਭਾ ਦੀਆਂ ਸੂਰਤ
ਹਾਂਜੀ, ਇੱਕ ਮਿੰਟ, ਸਵਾਲ ਸੁਣ ਸੁਣ ਲਓ, ਜਵਾਬ ਸੁਣ ਲਓ।
ਸੂਰਤ 'ਚ ਜਿਹੜੀਆਂ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਸੀ, ਉੱਥੇ ਇੱਕ ਬੜੀ ਵੱਡੀ ਕਾਂਗਰਸ ਨੇ ਚਰਚਾ ਕੀਤੀ ਸੀ ਕਿ ਸੂਰਤ 'ਚੋਂ ਇਹਨਾਂ ਦਾ ਪੂਰੀ ਤਰ੍ਹਾਂ ਸਫਾਇਆ ਹੋ ਜਾਏਗਾ ਬੀਜੇਪੀ ਦਾ। ਪਰ ਤੁਸੀਂ ਦੇਖਿਆ ਕਿ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਨੇਤ੍ਰਤਵ ਤੇ ਉੱਥੇ ਫੇਰ ਇੱਕ ਵਾਰ ਮਜ਼ਬੂਤ ਸਰਕਾਰ ਬਣੀ। ਤੇ ਤੁਸੀਂ ਇੱਥੋਂ ਹਿਸਾਬ ਲਾ ਸਕਦੇ ਹੋ ਕਿ ਉੱਥੇ ਸੂਰਤ ਦੇ ਵਪਾਰੀ ਜਿੰਨੇ ਵੀ ਸੀ ਉਹ ਸਾਰੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨਾਲ ਖਲੋਤੇ ਐ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੇ ਫੇਰ ਇੱਕ ਵਾਰੀ ਕਹਿ ਰਿਹਾ, ਇਹ ਮੇਰੇ ਭਰਾ ਨੇ ਸਾਰੇ ਅੰਮ੍ਰਿਤਸਰ ਦੇ ਵਾਸੀ, ਸਭ ਨਾਲੋਂ ਪਹਿਲਾਂ ਅਸੀਂ ਭਰਾ ਵਾਂ। ਜੋ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਸਾਡੇ ਦੇਸ਼ ਦਾ ਨਾਂ ਗਰਵ ਨਾਲ ਉੱਚਾ ਕਰਤਾ ਹੈ, ਤੇ ਇਹ ਸਾਰੇ ਵੀਰਾਂ ਨੂੰ ਵੀ ਆਪਾਂ ਦੱਸਣਾ ਚਾਹੁੰਦੇ ਆ ਕਿ ਤੇਈ ਮਈ ਨੂੰ ਤੁਹਾਨੂੰ ਆਪੇ ਹੀ ਪਤਾ ਲੱਗ ਜਾਣਾ ਜਦੋਂ ਧੜਾ ਧੜ ਚੈਨਲਾਂ ਤੇ ਫਾਸਟ ਨਤੀਜੇ ਆਣੇ ਆ, ਤੇ ਫੇਰ ਇੱਕ ਵਾਰੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਫਿਰ।
ਮਸ਼ੀਨਾਂ। ਇੱਕ ਮਿੰਟ, ਇੱਕ ਮਿੰਟ, ਰੋਲਾ ਨਹੀਂ। ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਇਸ ਤਰ੍ਹਾਂ ਇਸ ਤਰ੍ਹਾਂ ਜਵਾਬ ਜੋ ਸਵਾਲ ਸੁਣੋ, ਫਿਰ ਜਵਾਬ ਦਵੋ। ਇਸ ਤਰ੍ਹਾਂ ਨਾਰੇਬਾਜ਼ੀ ਕਿਸੇ ਨਾਲ ਨਹੀਂ। ਹਾਂਜੀ ਹਾਂਜੀ, ਜਵਾਬ, ਇੱਕ ਮਿੰਟ, ਇੱਕ ਮਿੰਟ, ਹਾਂਜੀ ਹਾਂਜੀ।
ਗੱਲ ਸੁਣੋ, ਸਭ ਤੋਂ ਵੇਖੋ, ਚੌਂਕੀਦਾਰ ਸਭ ਤੋਂ ਵੱਡਾ ਚੋਰ ਹੈ। ਇਸ ਕਰਕੇ ਦੇਖੋ, ਜਿਹੜਾ ਰਫੇਲ ਡੀਲ ਹੈ, ਜਿਹੜੇ ਜਹਾਜ਼ ਬਣਾਏ ਨੇ, ਇਹ ਅੰਬਾਨੀ ਅਡਾਨੀ ਨੂੰ ਉਹਨਾਂ ਨੂੰ ਨਵੇਂ ਟੈਂਡਰ, ਨਵੀਂ ਕੰਪਨੀ ਲਿਸਟ ਕਰਕੇ ਉਹਨਾਂ ਨੂੰ ਟੈਂਡਰ ਜਾਂ ਕੰਮ ਦੇਣ ਦੀ ਕੀ ਲੋੜ ਸੀ? ਇਹਨਾਂ ਦੀਆਂ ਪੁਰਾਣੀਆਂ ਵੱਡੀਆਂ ਕੰਪਨੀਆਂ, ਉਹਨਾਂ ਕੋਲ ਕੰਮ ਕਿਉਂ ਨਹੀਂ ਕਰਾਇਆ? ਇੰਨਾ ਗੁੱਝਾ, ਇੰਨਾ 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 ਉਹ ਨਹੀਂ, ਚਲੋ ਨਹੀਂ, ਇੰਨਾ ਇੰਨਾ ਔਰ ਇਹਦੇ ਵਿੱਚ ਇੰਨਾ ਵੱਡਾ ਘਪਲਾ ਕੀਤਾ ਵਾ, ਇੰਨਾ ਵੱਡਾ ਘਪਲਾ ਕੀਤਾ, ਕੋਈ ਵੱਡੇ ਨਿੱਕੇ ਮੋਟੇ ਘਪਲੇ ਕਰਨ ਦੀ ਕੋਈ ਲੋੜ ਨਹੀਂ। ਉਹਨੇ ਜੋ ਕਰਨਾ ਇੱਕੋ ਕੰਮ 'ਚ ਸਭ ਕੁਝ ਕਰ ਲਿਆ।
ਲੋ ਜੀ, ਮੰਨਦੇ ਜੇ ਵੱਡੇ ਘਪਲੇ ਕੀਤੇ?
ਸਰ, ਇਹ ਭਾਜੀ ਦੀ ਗੱਲ ਦਾ ਸੂਰਤ ਦਾ ਜਵਾਬ ਮੈਂ ਦੇਣ ਲੱਗਾ ਕਿ ਸੂਰਤ ਦਾ ਜਵਾਬ ਇਹ ਦੇਣ ਲੱਗਾ ਕਿ ਸਭ ਤੋਂ ਪਹਿਲੇ ਬੀਜੇਪੀ ਦਾ ਇੱਕ ਜਿਹੜਾ ਮੇਨ ਮੋਟਿਵ ਰਹਿੰਦਾ, ਉਹ ਤੇ ਹਿੰਦੂਤਵ ਥੋੜਾ ਜ਼ਿਆਦਾ ਚੱਲਦਾ ਸੂਰਤ ਦੇ ਵਿੱਚ। ਭਾਜੀ ਨੂੰ ਸ਼ਾਇਦ ਪਤਾ ਕਿ ਨਹੀਂ ਪਤਾ ਹੈਗਾ। ਆਪਾਂ ਰਾਮ ਮੰਦਿਰ ਦਾ ਨਿਰਮਾਣ ਕਰਾਂਗੇ, ਉਹ ਇੱਕ ਉਹ ਇੱਕ ਉਹ ਇੱਕ ਉਹ ਇੱਕ ਸਿਰਫ ਇੱਕ ਗੱਲ ਸੁਣੋ, ਜਿਹੜੀ ਵਿਧਾਨ ਸਭਾ ਦੀ ਇਲੈਕਸ਼ਨ ਜਿੱਤੀ ਗਈ ਹੈ, ਉਹ ਇੱਕ ਧਰਮ ਦੀ ਰਾਜਨੀਤੀ ਦੇ ਨਾਲ ਜਿੱਤੀ ਗਈ ਹੈ।
ਪਿਛਲੀਆਂ ਜਿਹੜੀਆਂ ਇਲੈਕਸ਼ਨ ਇਹਨਾਂ ਨੇ ਰਾਮ ਮੰਦਿਰ ਨੂੰ ਲੈ ਕੇ ਜਿੱਤੀਆਂ, ਐਤਕੀ ਕਿੱਥੇ ਗਿਆ? ਧਰਮ ਦੀ ਰਾਜਨੀਤੀ ਕਰਦੇ।
ਲੋਕਾਂ ਨੂੰ ਇੱਕ ਲੋਲੀਪੌਪ ਦਿੱਤਾ ਗਿਆ ਕਿ ਰਾਮ ਮੰਦਿਰ ਬਣੇਗਾ। ਅੱਜ ਪੰਜ ਸਾਲ ਪਹਿਲੇ ਆਉਣ ਤੋਂ ਪਹਿਲੇ ਫੈਸਟੋ ਦੇ ਵਿੱਚ ਸਭ ਤੋਂ ਪਹਿਲੀ ਚੀਜ਼ ਸੀ ਕਿ ਰਾਮ ਮੰਦਿਰ ਦਾ ਨਿਰਮਾਣ ਹੋਏਗਾ। ਐਜ਼ ਅ ਹਿੰਦੂ ਹਰ ਬੰਦਾ ਚਾਹੁੰਦਾ ਸੀ ਕਿ ਉਹ ਨਿਰਮਾਣ ਹੋਣਾ ਚਾਹੀਦਾ। ਉਹ ਕਿੱਥੇ ਗਿਆ ਵਾਅਦਾ? ਪਹਿਲੇ ਸੋ ਰਾਮ ਮੰਦਿਰ ਦਾ ਵਾਅਦਾ ਕਿੱਥੇ ਗਿਆ?
ਰਾਮ ਮੰਦਿਰ ਕਿੱਥੇ ਹੈ ਜੀ? ਰਾਮ ਮੰਦਿਰ ਕਿੱਥੇ ਆ?
ਰਾਮ ਮੰਦਿਰ ਦਾ ਮੇਰਾ ਵੀਰ ਜਿਹੜਾ ਮੁੱਦਾ ਕਹਿ ਰਿਹਾ, ਉਹਦੇ ਬਾਰੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਕੈਬਨਿਟ 'ਚ ਇੱਕ ਇੱਕ ਟੀਮ ਬਣਾਈ ਏ। ਉਹ ਇੱਕ ਟੀਮ ਇੱਕ ਟੀਮ ਬਣਾਈ ਏ ਕੈਬਨਿਟ 'ਚ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੀ ਅਗਵਾਈ 'ਚ, ਜਿੰਦੇ 'ਚ ਤੁਹਾਨੂੰ ਵੀ ਪਤਾ ਵਾ ਸਮਰੀਤ ਕੌਰ ਨੇ ਜਿਹੜੇ ਆਪਣੇ ਦੇਸ਼ ਦੇ ਪ੍ਰਮੁੱਖ ਜਿਹੜੇ ਸਾਡੇ ਹੈਗੇ ਨੇ ਚਾਰ ਪੰਜ ਜਿਹੜੇ ਇਸ ਚੀਜ਼ ਨੂੰ ਦੇਖ ਰਹੇ ਨੇ, ਤੇ ਜਲਦੀ ਡਿਸੀਜਨ ਇਸ ਤੇਈ ਮਈ ਤੋਂ ਰਾਮ ਮੰਦਿਰ ਤੇ ਵੀ ਆਏਗਾ ਤੇ ਜਿਹੜੀ ਤਿੰਨ ਸੌ ਸੱਤਰ ਦੀ ਧਾਰਾ ਹੈ ਉਹ ਵੀ ਜੰਮੂ ਕਸ਼ਮੀਰ 'ਚ ਟੁੱਟੇਗੀ। ਤੇ ਸਾਡੇ ਵਰਗੇ ਜਿੰਨੇ ਵੀ ਪੰਜਾਬੀ ਸਾਡੇ ਭਰਾ ਜਿੱਥੇ ਵੀ ਉੱਥੇ ਆਪਣੀਆਂ ਜਗ੍ਹਾ ਖਰੀਦਣਾ ਚਾਹੁੰਦੇ ਹੈ, ਕੋਈ ਪਲਾਟ ਬਣਾਉਣਾ ਚਾਹੁੰਦਾ ਤੇ ਸਾਨੂੰ ਉਹ ਵੀ ਬੜਾ ਮੌਕਾ ਮਿਲੇਗਾ। ਅਸੀਂ ਇਹੋ ਹੀ ਸੁਪਨਾ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਸੋਚਿਆ ਕਿ ਇੱਕ ਵਾਰੀ ਫੇਰ ਉਹਨਾਂ ਦਾ ਝੰਡਾ ਬੁਲੰਦ ਹੋਏਗਾ।
ਰਾਮ ਮੰਦਿਰ, ਰਾਮ ਮੰਦਿਰ ਕਹਿੰਦੇ ਬਣੇਗਾ। ਇੱਕ ਮਿੰਟ, ਹਾਂਜੀ ਹਾਂਜੀ, ਬੋਲੋ ਬੋਲੋ।
ਪੰਜ ਸਾਲ ਪਹਿਲੇ ਜਿਹੜਾ ਲੋਲੀਪੌਪ ਦਿੱਤਾ ਸੀ, ਫੇਰ ਅੱਜ ਪੰਜ ਸਾਲ ਬਾਅਦ ਅੱਗੇ ਲੋਲੀਪੌਪ ਚੱਲੇਗਾ? ਕਿਉਂ ਚੱਲੇਗਾ? ਪਹਿਲੇ ਪਹਿਲੇ ਮੁੱਦਾ ਹੈਗਾ ਸੀ ਸਾਡੀ ਸਰਕਾਰ ਨਹੀਂ ਗੀ ਜੀ ਯੂਪੀ ਦੇ ਵਿੱਚ, ਯੂਪੀ 'ਚ ਕਿਸੇ ਹੋਰ ਦੀ ਸਰਕਾਰ ਹੈ ਜੀ, ਅਸੀਂ ਕੋਈ ਬਿੱਲ ਪਾਸ ਨਹੀਂ ਕਰ ਪਾ ਰਹੇ, ਆਪਾਂ ਕਰ ਨਹੀਂ ਪਾ ਰਹੇ। ਅੱਜ ਸਰਕਾਰ ਯੋਗੀ ਆਦਿੱਤਿਆਨਾਥ ਜੀ ਦੀ ਉੱਥੇ ਹੈ, ਉੱਪਰ ਪ੍ਰਸ਼ਾਸਨ ਬੀਜੇਪੀ ਦਾ, ਫੇਰ ਕਿਉਂ ਨਹੀਂ ਬਣ ਪਾਇਆ?
ਦੇ ਰਹੇ ਨੇ, ਉਹਦੀ ਕੋਈ ਗੱਲ ਨਹੀਂ ਕਰਦਾ। ਪੰਜਾਂ ਸਾਲਾਂ ਦੇ ਵਿੱਚ ਲੋਲੀਪੌਪ ਦੀ ਗੱਲ ਕਰਦੇ ਨੇ।
ਪੰਜਾਂ ਸਾਲਾਂ
ਨਰਿੰਦਰ ਮੋਦੀ ਜਿੰਦਾਬਾਦ। ਜੇ ਵਰਲਡ ਦੇ ਵਿੱਚ ਇਹਦਾ ਨਾਂ ਦਾ ਪਾਕਿਸਤਾਨ ਕੋਲੋਂ ਪਾਕਿਸਤਾਨ ਡਰਦਾ ਹੈ ਤੇ ਮੋਦੀ ਕੋਲੋਂ ਡਰਦਾ ਹੈ। ਜੇ ਇਹਦਾ ਨਾਂ ਦਾ ਚੀਨ ਡਰਦਾ ਹੈ ਤੇ ਮੋਦੀ ਕੋਲੋਂ ਡਰਦਾ ਹੈਗਾ ਹੈ।
ਕੀ ਡਰਦਾ ਵਾ ਜੀ? ਤੁਸੀਂ ਦੱਸੋ, ਡਰਦਾ ਵਾ? ਇੱਕ ਮਿੰਟ, ਡਰਦਾ ਕੋਈ?
ਸਰ, ਰਾਮ ਮੰਦਿਰ ਦਾ ਰਾਮ ਮੰਦਿਰ ਦਾ ਜਿਹੜਾ ਮੁੱਦਾ ਹੈ, ਰਾਮ ਮੰਦਿਰ ਦਾ ਕੇਸ ਹੈ, ਉਹ ਵੀਹ ਸਾਲ ਤੋਂ ਚੱਲ ਰਿਹਾ ਹੈ। ਮਤਲਬ ਵੀਹ ਸਾਲ ਪਹਿਲੇ ਵੀ ਕਾਂਗਰਸ ਦੀ ਸਰਕਾਰ ਸੀ, ਉਹਨਾਂ ਨੇ ਵੀ ਨਹੀਂ, ਮਤਲਬ ਲੋਲੀਪੌਪ ਇੱਕ ਮਤਲਬ ਕਿ ਦੋਨੋਂ ਦੇ ਰਹੇ ਨੇ ਤੇ ਹੁਣ ਬੀਜੇਪੀ ਦੇ ਰਹੀ ਹੈ ਪੰਜ ਸਾਲ।
ਤੁਸੀਂ ਨਹੀਂ ਦੋ ਤੁਸੀਂ ਨਹੀਂ ਦੋਗੇ ਲੋਲੀਪੌਪ?
ਨਹੀਂ, ਅਸੀਂ ਅਸੀਂ ਖਾਲੀ।
ਪੱਕਾ ਨਹੀਂ ਦੋਗੇ ਲੋਲੀਪੌਪ?
ਦੇਖੋ, ਜੇ
ਆਈਟੀ ਬਣਨਾ ਚਾਹੀਦਾ ਉੱਥੇ।
ਇੱਕ ਮਿੰਟ, ਇੱਕ ਮਿੰਟ, ਜੇ ਬੀਜੇ ਜੇ ਬੀਜੇਪੀ ਕਹਿੰਦੀ ਵੀ ਕਿ ਇਹਨਾਂ ਨੇ ਬਹੁਤ ਕੁਝ ਕਰਾਇਆ, ਬੜੇ ਕੰਮ ਕਰਾਏ, ਕੋਈ ਇੱਕ ਕੰਮ ਗਿਣਾ ਕੇ ਦਿਖਾ ਦਿਓ, ਕੋਈ ਇੱਕ ਕੰਮ ਗਿਣਾ ਕੇ ਦਿਖਾ ਦਿਓ ਬੀਜੇਪੀ।
ਉਹ ਕੰਮ ਤੇ ਕੰਮ ਗਿਣਾਈ ਜਾਂਦੇ ਆ। ਹਾਂਜੀ, ਕੰਮ ਇੱਕ ਕੰਮ ਇੱਕ ਕੰਮ ਇੱਕ, ਹਾਂਜੀ ਹਾਂਜੀ, ਉਹ ਇੱਕ ਮਿੰਟ, ਇੱਕ ਮਿੰਟ, ਹਾਂਜੀ,
ਪਿੱਛੇ ਪੁਲਵਾਮਾ 'ਚ ਅਟੈਕ ਹੋਇਆ ਤੇ ਇਹਨਾਂ ਨੇ ਉੱਥੇ ਏਅਰ ਸਟ੍ਰਾਈਕ ਕੀਤੀ, ਕਹਿੰਦੇ ਤਿੰਨ ਸੌ ਬੰਦਾ ਮਾਰਤਾ, ਕੋਈ ਇਹਨਾਂ ਦਾ ਕਹਿੰਦਾ ਚਾਰ ਸੌ ਮਾਰਤਾ, ਕੋਈ ਢਾਈ ਸੌ ਮਾਰਤਾ। ਕਹਿੰਦੇ ਪਾਕਿਸਤਾਨ ਡਰ ਗਿਆ। ਉਹ ਪਾਕਿਸਤਾਨ ਕਾ ਡਰਿਆ? ਅਗਲੇ ਦਿਨ ਜਹਾਜ਼ ਲੈ ਕੇ ਤੁਹਾਡੇ ਕੋਲ ਆ ਗਿਆ, ਤੁਹਾਡਾ ਬੰਦਾ ਸੁੱਟ ਗਏ, ਤੁਹਾਡਾ ਬੰਦਾ ਫੜ ਗਏ, ਹਾਂਜੀ, ਫੇਰ ਫੜ ਲਿਆ ਤੇ ਤੁਸੀਂ ਕਹਿੰਦੇ ਪਾਕਿਸਤਾਨ ਡਰ ਗਿਆ।
ਭਾਜੀ
ਪਾਕਿਸਤਾਨ
ਕੀ ਕਹਿਣਾ ਚਾਹੋ?
ਮੈਂ ਤੇ ਮੈਂ ਇਹ ਮੇਰੀ ਮੇਰੀ ਭਾਜੀ ਮੇਰੀ ਭਾਜੀ ਬੇਨਤੀ ਸੁਣ ਲਓ, ਮੇਰੀ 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 ਤੁਹਾਡੇ ਅੱਗੇ ਅਸੀਂ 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 ਇਹ ਚੀਜ਼ ਦਾ ਜਵਾਬ ਦੇਣਾ ਚਾਹੁੰਦੇ ਆ।
ਇੱਕ ਇੱਕ ਮਿੰਟ,
ਭਾਜੀ ਮੇਰੇ ਵੱਡੇ ਨੇ, ਪਰ ਭਾਜੀ ਆਪਾਂ ਨੂੰ ਬਹੁਤ ਸ਼ਰਮ ਦੀ ਗੱਲ ਏ ਕਿ ਅੱਜ ਤੁਸੀਂ ਵੀ ਉਹ ਲੋਕਾਂ 'ਚ ਰਲ ਗਏ ਹੋ ਜਿਹੜੇ ਆ ਲੋਕ ਇਸ ਆਪਣੀ ਦੇਸ਼ ਦੀ ਸੈਨਾ ਤੇ ਸਵਾਲ ਉਠਾ ਰਹੇ ਨੇ। ਤੁਸੀਂ ਉਸ ਦਿਨ ਦੇਖਦੇ ਵਾਹਗਾ ਬਾਰਡਰ ਤੇ ਜਦੋਂ ਸਾਡਾ ਅਭਿਮਨਿਊ ਆ ਰਿਹਾ ਸੀ ਤੇ ਕਿੱਡੀ ਸ਼ਾਨ ਦੇ ਨਾਲ, ਮੇਰੀ ਬੇਨਤੀ ਸੁਣ ਲਓ, ਕਿੰਨੀ ਸ਼ਾਨ ਦੇ ਨਾਲ ਆਇਆ ਉਹ। ਇਮਰਾਨ ਖਾਨ ਨੂੰ ਆਪ ਉੱਥੇ ਵਿਧਾਨ ਸਭਾ 'ਚ ਕਹਿਣਾ ਪਿਆ ਕਿ ਕੱਲ ਪੰਜ ਵਜੇ ਅਸੀਂ ਉਹਨਾਂ ਦਾ ਜਿਹੜਾ ਪਾਇਲਟ ਹੈਗਾ ਅਸੀਂ ਉਹਨਾਂ ਨੂੰ ਦੇਸ਼ ਨੂੰ ਸੌਂਪਣ ਜਾ ਰਹੇ। ਕਦੀ ਅੱਜ ਤੱਕ ਇਹ ਕੁਝ ਹੋਇਆ ਸੀ?
ਮੇਰੀ ਮੇਰੀ ਬੇਨਤੀ ਸੁਣੋ, ਇਹੋ ਹੀ ਸਰਬਜੀਤ ਦਾ ਮੁੱਦਾ ਸੀ ਸੇਮ, ਔਰ ਉਹ ਕਾਂਗਰਸ ਦੀ ਸਰਕਾਰ ਸੀ ਸੈਂਟਰ ਤੇ, ਸਰਬਜੀਤ ਨੂੰ ਉੱਥੇ ਜੇਲ੍ਹ 'ਚ ਹੀ ਮਾਰਤਾ ਦਿੱਤਾ ਗਿਆ।
ਸਰਬਜੀਤ ਕਿਉਂ ਨਹੀਂ ਲੈ
ਅੱਜ ਉਹਦੀ ਭੈਣ ਵੀ ਕਹਿ ਰਹੀ ਏ ਕਿ ਉਸ ਵਕਤ ਕ- ਕ- ਕੀ ਨਾਮ ਨਰਿੰਦਰ ਮੋਦੀ ਜੀ ਹੁੰਦੇ ਤੇ ਅੱਜ ਮੇਰਾ ਭਰਾ ਵੀ ਜਿੰਦਾ ਹੁੰਦਾ। ਬੇ ਮੈਂ ਚਰਨਾਂ 'ਚ ਬੇਨਤੀ ਕਰਾਂਗਾ, ਮੇਰੇ ਵੱਡੇ ਹੋ ਤੁਸੀਂ, ਆਪਣੇ ਦੇਸ਼ ਦੀ ਸੈਨਾ ਨੂੰ, ਹੋਰ ਤੁਸੀਂ ਜਿਹੜੇ ਮਰਜ਼ੀ ਮੁੱਦੇ ਛੇੜ ਲਓ, ਪਰ ਤੁਸੀਂ ਵੀ ਤੁਸੀਂ ਵੀ ਉਹਨਾਂ ਕੋਲ ਸਬੂਤ ਮੰਗਣ ਦੇ ਹੋ, ਸਬੂਤ ਤੁਸੀਂ ਸਬੂਤ ਮੰਗਣ ਦੇ ਹੋ ਭਾਜੀ।
ਕੀ ਤੁਸੀਂ ਕੀ ਤੁਸੀਂ ਕੀ ਕਹਿਣਾ ਚਾਹੁੰਦੇ ਤੁਸੀਂ ਕੀ ਕਹਿਣਾ ਚਾਹੁੰਦੇ ਜੇ ਤੁਸੀਂ? ਹਾਂਜੀ
ਸਰ, ਮੈਂ ਕਹਿਣਾ ਚਾਹੁੰਦਾ ਬੀਜੇਪੀ ਦਾ, ਸਰ ਇੱਕ ਮਿੰਟ ਗੱਲ ਸੁਣ ਲਓ।
ਹਾਂਜੀ ਹਾਂਜੀ, ਬੋਲੋ ਬੋਲੋ।
ਸਰ, ਹਾਂਜੀ, ਬੀਜੇਪੀ ਦਾ ਸਲੋਗਨ ਹੈ ਸਬਕਾ ਸਾਥ ਸਬਕਾ ਵਿਕਾਸ।
ਜੀ।
ਮੈਂ ਇਹਨੂੰ ਜੁਮਲਾ ਕਹਿੰਦਾ, ਕਿਉਂ ਕਹਿੰਦਾ? ਪ- ਦਿੱਲੀ 'ਚ ਗਵਰਨਮੈਂਟ, ਦਿੱਲੀ ਚੁਣੀ ਸਰਕਾਰ ਨੂੰ ਕੰਮ ਨਹੀਂ ਕਰਨ ਦੇ ਰਹੇ। ਨੰਬਰ ਦੋ, ਨੰਬਰ ਦੋ,
ਹੂੰ ਹੂੰ ਹਾਂਜੀ ਹਾਂਜੀ, ਹਾਂ ਬੋਲੋ ਬੋਲੋ।
ਨੰਬਰ ਦੋ, ਇੱਕ ਇਹ ਕਹਿੰਦੇ ਨੇ ਰਾਤ ਨੂੰ ਡੇਢ ਵਜੇ, ਇਹ ਕਹਿੰਦੇ ਅਸੀਂ ਬੜੇ ਭ੍ਰਿਸ਼ਟਾਚਾਰ ਮੁਕਤ ਸਰਕਾਰ ਸਾਡੀ ਹੈ। ਰਾਤ ਨੂੰ ਡੇਢ ਵਜੇ ਡਾਇਰੈਕਟਰ ਸੀਬੀਆਈ ਨੂੰ ਚਾਰਜ ਕਰ ਛੱਡ ਲਿਆ ਲਿਆ ਉਹਦੇ ਕੋਲ ਵਾਪਸ, ਕਿਉਂਕਿ ਸਵੇਰੇ ਰਾਫੇਲ ਦੀ ਇਨਕੁਆਇਰੀ ਹੋਣੀ ਸੀ।
ਭਾਰਤੀ ਜਨਤਾ ਪਾਰਟੀ ਸ਼੍ਰੀ ਨਰਿੰਦਰ ਮੋਦੀ ਜੀ।
ਸੋ ਸੋ ਇੰਨੀ ਗੱਲ ਦੇ ਨਾਲ ਅਸੀਂ ਇਹ ਡਿਬੇਟ ਆਪਣਾ ਜਿਹੜੀ ਡਿਬੇਟ ਵਾ ਉਹ ਖਤਮ ਕਰਦੇ ਹਾਂ ਤੇ ਜਲਦ ਹੀ ਫੇਰ ਦੁਬਾਰਾ ਲੈ ਕੇ ਆਵਾਂਗੇ, ਕਿਉਂਕਿ ਹਰ ਸਰਕਾਰ ਦਾਅਵਾ ਕਰਦੀ ਪਈ ਹੈ ਕਿ ਸਾਡੀ ਹੀ ਸੀਟਾਂ ਹੋਣਗੀਆਂ ਪੂਰੇ ਪੰਜਾਬ ਦੇ ਵਿੱਚ। ਲਗਾਤਾਰ ਦੇਸ਼ ਦੀ ਜਿਹੜੀ ਸਰਕਾਰ ਵਾ ਉਹ ਬੀਜੇਪੀ ਦੀ ਬਣੇਗੀ ਤੇ ਕਾਂਗਰਸ ਵਾਲੇ ਕਹਿੰਦੇ ਕਾਂਗਰਸ ਦੀ ਬਣੇਗੀ ਤੇ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਵੀ ਆਮ ਆਦਮੀ ਬਣੇਗੀ। ਹੁਣ ਦੇਖਣਾ ਹੋਏਗਾ ਤੇ ਤੇਈ ਮਈ ਨੂੰ ਲੋਕ ਦੀ ਕਚਹਿਰੀ ਦੇ ਵਿੱਚ ਕਿਹੜੀ ਵੋਟ ਦਾ ਸਹੀ ਇਸਤੇਮਾਲ ਕੀਤਾ ਜਾਂਦਾ ਤੇ ਤੇਈ ਤਰੀਕ ਨੂੰ ਰਿਜ਼ਲਟ ਆਂਦਾ ਤੇ ਰਿਜ਼ਲਟ ਦੇ ਵਿੱਚ ਲੋਕਾਂ ਦੀ ਕਚਹਿਰੀ ਵਿੱਚ ਕੌਣ ਜੇਤੂ ਹੁੰਦਾ ਵਾ ਤੇ ਕੌਣ ਹੁੰਦਾ ਹਾਰੂ। ਫਿਰ ਦੁਬਾਰਾ ਤੁਹਾਨੂੰ ਮਿਲਾਂਗੇ, ਉਦੋਂ ਤੱਕ ਦੇ ਲਈ ਮੈਨੂੰ ਦਵੋ ਇਜਾਜ਼ਤ, ਧੰਨਵਾਦ।
ਧੰਨਵਾਦ, ਧੰਨਵਾਦ।